ਤਾਂ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ 10ਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਪਹਿਲੇ ਪਾਠ ਜ਼ਫਰਨਾਮਾ। ਇਸ ਦਾ ਆਪਾਂ ਅੱਜ ਚੌਥਾ ਪਾਠ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਔਰੰਗਜ਼ੇਬ: ਅਸਦ ਖਾਨ, ਤੂੰ ਮੇਰਾ ਆਹਲਾ ਅਹਿਲਕਾਰ ਹੀ ਨਹੀਂ, ਦਿਲੀ ਦੋਸਤ ਵੀ ਹੈ। ਬੇਸ਼ੱਕ ਕਈ ਰਾਜ਼ ਮੈਂ ਤੇਰੇ ਪਾਸੋਂ ਵੀ ਲੁਕੋ ਕੇ ਰੱਖਦਾ ਹਾਂ, ਪਰ ਅੱਜ ਆਪਣੇ ਦਿਲ ਦਾ ਭੇਤ ਤੇਰੇ ਸਾਹਮਣੇ ਜ਼ਾਹਿਰ ਕਰਦਾ ਹਾਂ। ਅਸਦ ਖਾਨ: ਹਜ਼ੂਰ ਦੀ ਜਰਾਨਬਾਜ਼ੀ ਹੈ। ਔਰੰਗਜ਼ੇਬ: ਮੈਂ ਆਪਣੀ ਕਮਜ਼ੋਰੀ ਕਿਸੇ ਸਾਹਮਣੇ ਜ਼ਾਹਰ ਨਹੀਂ ਕਰਨੀ ਚਾਹੁੰਦਾ। ਤੇਰੇ ਉੱਤੇ ਮੈਨੂੰ ਮੁਕੰਮਲ ਭਰੋਸਾ ਹੈ, ਤੂੰ ਮੈਨੂੰ ਜ਼ਰੂਰ ਸਹੀ ਮਸ਼ਵਰਾ ਦੇਵੇਂਗਾ। ਅਸਦ ਖਾਨ: ਜਹਾਨ ਪਨਾਹ, ਜਲਦੀ ਆਪਣੇ ਦਿਮਾਗ ਦਾ ਭਾਰ ਹੌਲਾ ਕਰੋ। ਔਰੰਗਜ਼ੇਬ: ਦੋਸਤ, ਸੱਚ ਤਾਂ ਇਹ ਹੈ ਕਿ ਜ਼ਿੰਦਗੀ ਭਰ ਮੈਂ ਇਤਨਾ ਪਰੇਸ਼ਾਨ ਨਹੀਂ ਹੋਇਆ ਜਿਤਨਾ ਇੱਕ ਰਾਤ ਵਿੱਚ। ਨਾ ਹੀ ਅੱਜ ਤੱਕ ਕਿਸੇ ਨੇ ਮੇਰੀ ਜ਼ਮੀਰ ਨੂੰ ਇਤਨਾ ਝੰਜੋੜਿਆ ਹੈ। ਅਸਦ ਖਾਨ ਉਤਸੁਕਤਾ ਨਾਲ: ਹਜ਼ੂਰ, ਕੱਲ੍ਹ ਅਜਿਹਾ ਕਿਹੜਾ ਵਾਕਿਆ ਹੋਇਆ ਹੈ? ਔਰੰਗਜ਼ੇਬ: ਕੱਲ੍ਹ ਪੰਜਾਬ ਤੋਂ ਦਇਆ ਸਿੰਘ ਨਾਂ ਦਾ ਇੱਕ ਸਿੱਖ ਆਪਣੇ ਪੀਰ ਗੋਬਿੰਦ ਸਿੰਘ ਦਾ ਖਤ ਲੈ ਕੇ ਮਿਲਿਆ ਹੈ। ਅਸਦ ਖਾਨ: ਇਹ ਤਾਂ ਮੈਂ ਵੀ ਸੁਣਿਆ ਹੈ। ਔਰੰਗਜ਼ੇਬ ਸ਼ੱਕ ਨਾਲ: ਕਿਆ ਤੂੰ ਉਸ ਖਤ ਦੇ ਮਜ਼ਮੂਨ ਬਾਰੇ ਵੀ ਕੁਝ ਸੁਣਿਆ ਹੈ? ਅਸਦ ਖਾਨ ਡਰ ਕੇ: ਨਹੀਂ ਜਹਾਨ ਪਨਾਹ, ਬਸ ਇਹੋ ਸੁਣਿਆ ਕਿ ਉਸ ਸਿੰਘ ਨੂੰ ਕਈ ਮਹੀਨੇ ਇੰਤਜ਼ਾਰ ਕਰਨੀ ਪਈ ਮੁਲਾਕਾਤ ਦੇ ਲਈ। ਔਰੰਗਜ਼ੇਬ: ਕਿਉਂਕਿ ਉਹ ਆਪਣੇ ਹੱਥਾਂ ਨਾਲ ਖਤ ਮੈਨੂੰ ਦੇਣਾ ਚਾਹੁੰਦਾ ਸੀ। ਅਸਦ ਖਾਨ: ਫੇਰ ਤਾਂ ਹਜ਼ੂਰ ਖਾਸ ਪੈਗਾਮ ਹੋਵੇਗਾ। ਔਰੰਗਜ਼ੇਬ: ਹਾਂ, ਖਾਸ ਉਲ ਖਾਸ ਇੱਕ ਜ਼ਫਰਨਾਮਾ। ਆਹਲਾ ਵਧੀਆ, ਅਹਿਲਕਾਰ ਅਹੁਦੇਦਾਰ ਯਾਨੀ ਕਿ ਕਰਮਚਾਰੀ, ਰਾਜ਼ ਭੇਦ ਜ਼ਾਹਰ ਪ੍ਰਗਟ, ਜਰਾਨਬਾਜ਼ੀ ਨਿੱਕੇ ਤੋਂ ਨਿੱਕੇ ਵਿਅਕਤੀ ਕਦਰ ਕਰਨ ਦਾ ਭਾਵ, ਗਰੀਬ ਨੂੰ ਸਨਮਾਨ ਦੇਣਾ, ਮੁਕੰਮਲ ਪੂਰਾ, ਮਸ਼ਵਰਾ ਸਲਾਹ, ਜ਼ਮੀਰ ਆਤਮਾ, ਝੰਜੋੜਨਾ ਜ਼ੋਰ ਨਾਲ ਲਾਉਣਾ, ਉਤਸੁਕਤਾ ਤੀਬਰ ਇੱਛਾ, ਵਾਕਿਆ ਘਟਨਾ, ਪੀਰ ਗੁਰੂ ਮਜ਼ਮੂਨ ਵਿਸ਼ਾ, ਪੈਗਾਮ ਸੰਦੇਸ਼, ਖਾਸ ਉਲ ਖਾਸ ਖਤ ਚੁਣਿਆ ਹੋਇਆ, ਜ਼ਫਰਨਾਮਾ ਵਿਜੇ ਦਾ ਪੱਤਰ, ਵਿਜੇ ਦਾ ਖਤ, ਜਿੱਤ ਯਾਨੀ ਕਿ ਪੱਤਰ। ਔਰੰਗਜ਼ੇਬ ਅਸਦ ਖਾਨ ਨੂੰ ਕਹਿੰਦਾ ਕਿ ਉਹ ਉਸਦਾ ਵਧੀਆ ਅਹਿਲਕਾਰ ਹੀ ਨਹੀਂ, ਸਗੋਂ ਉਸਦਾ ਦਿਲੀ ਦੋਸਤ ਵੀ ਹੈ। ਭਾਵੇਂ ਕੁਝ ਭੇਦ ਉਹ ਉਸ ਤੋਂ ਵੀ ਲੁਕੋ ਕੇ ਰੱਖਦਾ ਹੈ, ਪਰ ਅੱਜ ਆਪਣੇ ਦਿਲ ਦਾ ਭੇਦ ਉਹਦੇ ਸਾਹਮਣੇ ਪ੍ਰਗਟ ਕਰਦਾ ਹੈ। ਅਸਦ ਖਾਨ ਬਾਦਸ਼ਾਹ ਵੱਲੋਂ ਉਸ ਨੂੰ ਇਹ ਮਹੱਤਵ ਦੇਣ ਲਈ ਉਸ ਦਾ ਧੰਨਵਾਦ ਕਰਦਾ ਕਿ ਇਹ ਹਜ਼ੂਰ ਦੀ ਜਰਾਨਬਾਜ਼ੀ ਹੈ। ਔਰੰਗਜ਼ੇਬ ਕਹਿੰਦਾ ਕਿ ਆਪਣੀ ਕਮਜ਼ੋਰੀ ਕਿਸੇ ਸਾਹਮਣੇ ਪ੍ਰਗਟ ਨਹੀਂ ਕਰਨਾ ਚਾਹੁੰਦਾ, ਪਰ ਅਸਦ ਖਾਨ ਤੇ ਔਰੰਗਜ਼ੇਬ ਨੂੰ ਪੂਰਾ ਭਰੋਸਾ ਕਿ ਉਸ ਨੂੰ ਸਹੀ ਸਲਾਹ ਦੇਵੇਗਾ। ਅਸਦ ਖਾਨ ਬਾਦਸ਼ਾਹ ਨੂੰ ਕਹਿੰਦਾ ਕਿ ਜਲਦੀ ਆਪਣੇ ਦਿਮਾਗ ਦਾ ਭਾਰ ਹੌਲਾ ਕਰਨ। ਔਰੰਗਜ਼ੇਬ ਆਪਣੇ ਅਹਿਲਕਾਰ ਦੋਸਤ ਅਸਦ ਖਾਨ ਨੂੰ ਕਹਿੰਦਾ ਕਿ ਸੱਚ ਤਾਂ ਇਹ ਕਿ ਉਹ ਜ਼ਿੰਦਗੀ ਭਰ ਇੰਨਾ ਪਰੇਸ਼ਾਨ ਨਹੀਂ ਹੋਇਆ ਜਿੰਨਾ ਇੱਕ ਰਾਤ ਵਿੱਚ ਹੋਇਆ। ਨਾ ਹੀ ਕਿਸੇ ਨੇ ਅੱਜ ਤੱਕ ਉਸ ਦੀ ਆਤਮਾ ਨੂੰ ਇੰਨਾ ਝੰਜੋੜਿਆ। ਅਸਦ ਖਾਨ ਉਤਸੁਕਤਾ ਨਾਲ ਕਹਿੰਦਾ ਹੈ।
ਹਜ਼ੂਰ, ਕੱਲ੍ਹ ਅਜਿਹੀ ਕਿਹੜੀ ਘਟਨਾ ਵਾਪਰੀ? ਔਰੰਗਜ਼ੇਬ ਦੱਸਦਾ ਕਿ ਕੱਲ੍ਹ ਪੰਜਾਬ ਤੋਂ ਦਇਆ ਸਿੰਘ ਨਾਂ ਦਾ ਇੱਕ ਸਿੱਖ ਆਪਣੇ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਤ ਲੈ ਕੇ ਉਸ ਨੂੰ ਮਿਲਿਆ। ਅਸਦ ਖਾਨ ਆਖਦਾ ਕਿ ਇਹ ਤਾਂ ਉਸਨੇ ਵੀ ਸੁਣਿਆ ਹੈ। ਔਰੰਗਜ਼ੇਬ ਸ਼ੱਕ ਨਾਲ ਪੁੱਛਦਾ ਕਿ ਉਸਨੇ ਇਸ ਖਤ ਦੇ ਵਿਸ਼ੇ ਬਾਰੇ ਵੀ ਕੁਝ ਸੁਣਿਆ ਹੈ? ਅਸਦ ਖਾਨ ਡਰਦਾ ਹੋਇਆ ਕਹਿੰਦਾ ਹੈ ਕਿ ਉਸਨੇ ਇਸ ਖਤ ਦੇ ਵਿਸ਼ੇ ਬਾਰੇ ਤਾਂ ਕੁਝ ਨਹੀਂ ਸੁਣਿਆ, ਬਸ ਉਸਨੇ ਇਹੀ ਸੁਣਿਆ ਹੈ ਕਿ ਉਸ ਸਿੰਘ ਨੂੰ ਮੁਲਾਕਾਤ ਲਈ ਕਈ ਮਹੀਨੇ ਉਡੀਕ ਕਰਨੀ ਪਈ। ਔਰੰਗਜ਼ੇਬ ਇਸ ਦਾ ਕਾਰਨ ਦੱਸਦਾ ਕਹਿੰਦਾ ਕਿ ਉਹ ਸਿੰਘ ਆਪਣੇ ਹੱਥਾਂ ਨਾਲ ਇਹ ਖਤ ਉਸ ਨੂੰ ਦੇਣਾ ਚਾਹੁੰਦਾ ਸੀ। ਅਸਦ ਖਾਨ ਕਹਿੰਦਾ, ਫਿਰ ਤਾਂ ਕੋਈ ਖਾਸ ਸੰਦੇਸ਼ ਹੋਵੇਗਾ। ਬਾਦਸ਼ਾਹ ਹਾਂ ਵਿੱਚ ਜਵਾਬ ਦਿੰਦਾ ਕਹਿੰਦਾ ਹੈ ਕਿ ਇੱਕ ਜ਼ਫਰਨਾਮਾ, ਜਿੱਤ ਦਾ ਪੱਤਰ ਹੈ। ਅਸਦ ਖਾਨ: ਜਹਾਨਪਨਾਹ, ਉਸ ਖਤ ਵਿੱਚ ਐਸੀ ਕਿਹੜੀ ਗੱਲ ਹੈ ਜੋ ਹਜ਼ੂਰ ਦੇ ਦਿਮਾਗ ਨੂੰ ਇਤਨਾ ਪਰੇਸ਼ਾਨ ਕਰ ਰਹੀ ਹੈ? ਔਰੰਗਜ਼ੇਬ: ਉਸ ਵਿੱਚ ਸਿੱਖਾਂ ਦੇ ਪੀਰ ਨੇ ਐਸੀ ਬੇਬਾਕੀ ਨਾਲ ਮੈਨੂੰ ਲਾਹਨਤਾਂ ਪਾਈਆਂ ਕਿ ਮੇਰੀ ਜ਼ਮੀਰ ਥਰਥਰਾ ਗਈ, ਮੇਰਾ ਵਜੂਦ ਪਿੰਜਿਆ ਗਿਆ। ਪਤਾ ਨਹੀਂ ਉਸਦੇ ਜ਼ਿਹਨ ਉੱਤੇ ਕਿਆ ਅਸਰ ਹੋਇਆ, ਸਾਰੀ ਰਾਤ ਇੱਕ ਪਲ ਨੀਂਦ ਨਹੀਂ ਆਈ। ਸਵੇਰ ਸਾਰ ਜਰਾ ਅੱਖ ਲੱਗੀ ਤਾਂ ਐਸਾ ਖੌਫਨਾਕ ਖਾਬ ਆਇਆ ਜੋ ਬਿਆਨੋਂ ਬਾਹਰ ਹੈ। ਅਸਦ ਖਾਨ: ਅੱਲਾਹ ਦੇ ਆਸ਼ਿਕਾਂ ਨੂੰ ਕਿਸੇ ਦਾ ਡਰ ਭੈ ਨਹੀਂ ਹੁੰਦਾ। ਖਰੀਆਂ ਖਰੀਆਂ ਲਿਖ ਦਿੱਤੀਆਂ ਹੋਣਗੀਆਂ ਜੋ ਹਜ਼ੂਰ ਦੀ ਜ਼ਮੀਰ ਟੁੰਬ ਰਹੀਆਂ ਹਨ। ਔਰੰਗਜ਼ੇਬ: ਦੋਸਤ, ਸੱਚ ਜਾਣ, ਅੱਜ ਤੱਕ ਕਿਸੇ ਨੇ ਮੇਰੇ ਅਕੀਦੇ ਔਰ ਅਮਲਾਂ ਦੀ ਐਸੀ ਨਿਖੇਧੀ ਨਹੀਂ ਕੀਤੀ। ਉਸ ਦੇ ਜ਼ਫਰਨਾਮੇ ਨੇ ਮੇਰੀ ਇਨਸਾਨੀ ਜਜ਼ਬੇ ਨੂੰ ਹਲੂਣ ਦਿੱਤਾ। ਅਸਦ ਖਾਨ: ਇਹ ਤਾਂ ਸਭ ਮੰਨਦੇ ਕਿ ਉਹ ਅਜ਼ਮਤ ਵਾਲਾ ਪੀਰ ਹੈ। ਹਜ਼ੂਰ ਨੂੰ ਯਾਦ ਹੋਵੇਗਾ ਕਿ ਫੌਜਦਾਰ ਸੈਦ ਖਾਨ ਤੇ ਰਮਜ਼ਾਨ ਖਾਨ ਉਸ ਪੀਰ ਨਾਲ ਜਾ ਰਲੇ ਸਨ। ਜਹਾਨਪਨਾਹ, ਮੈਂ ਸਮਝ ਨਹੀਂ ਸਕਿਆ ਇਸ ਵਿੱਚ ਦਿਲ ਤੇ ਲਾਉਣ ਵਾਲੀ ਕਿਹੜੀ ਗੱਲ ਹੈ। ਔਰੰਗਜ਼ੇਬ: ਵਜ਼ੀਰ ਖਾਨ ਨੇ ਮੇਰੇ ਨਾਂ ਤੇ ਪਹਿਲਾਂ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ, ਫਿਰ ਉਸ ਪੀਰ ਨੂੰ ਅਨੰਦਪੁਰ ਛੱਡਣ ਲਈ ਮਜਬੂਰ ਕੀਤਾ, ਪਿੱਛੋਂ ਧੋਖੇ ਨਾਲ ਹਮਲਾ ਕਰਤਾ ਔਰ ਲੜਾਈ ਵਿੱਚ ਉਸਦੇ ਬੇਟੇ ਮਾਰੇ ਗਏ। ਅਸਦ ਖਾਨ, ਦਿਲੋਂ ਦੁੱਖ ਮਹਿਸੂਸ ਕਰਕੇ, ਬਹੁਤ ਬੁਰੀ ਖ਼ਬਰ ਹੈ, ਫਕੀਰਾਂ ਦੀ ਬਦਦੁਆ ਤੋਂ ਖੁਦਾ ਬਚਾਏ। ਅਸਦ ਖਾਨ: ਬੇਬਾਕੀ, ਆਖੇ ਨਾ ਲੱਗਣਾ, ਲੱਗਣ ਦਾ ਭਾਵ, ਲਾਹਨਤਾਂ, ਫਟਕਾਰਾਂ, ਜ਼ਮੀਰ ਆਤਮਾ, ਕੰਬ ਵਜੂਦ, ਥਰਥਰਾ ਕੰਬ ਵਜੂਦ ਸਰੀਰ, ਜ਼ਿਹਨ ਦਿਮਾਗ, ਖੌਫਨਾਕ ਡਰਾਉਣਾ, ਖਾਬ ਸੁਪਨਾ, ਟੁੰਬ ਹਲੂਣ, ਅਕੀਦੇ ਧਾਰਮਿਕ, ਅਮਲ ਕਰਮ, ਅਜ਼ਮਤ ਵਡਿਆਈ। ਅਸਦ ਖਾਨ ਬਾਦਸ਼ਾਹ ਤੋਂ ਪੁੱਛਦਾ ਕਿ ਉਸ ਖਤ ਵਿੱਚ ਅਜਿਹੀ ਕਿਹੜੀ ਗੱਲ ਹੈ ਜੋ ਹਜ਼ੂਰ ਦੇ ਦਿਮਾਗ ਨੂੰ ਪਰੇਸ਼ਾਨ ਕਰ ਰਹੀ ਹੈ। ਔਰੰਗਜ਼ੇਬ ਦੱਸਦਾ ਕਿ ਇਸ ਖਤ ਵਿੱਚ ਸਿੱਖਾਂ ਦੇ ਪੀਰ ਨੇ ਅਜਿਹੀ ਬੇਬਾਕੀ ਨਾਲ ਉਹਨੂੰ ਲਾਹਨਤਾਂ ਪਾਈਆਂ ਨੇ, ਉਸਦੀ ਆਤਮਾ ਕੰਬ ਗਈ, ਉਸਦਾ ਸਰੀਰ ਪਿੰਜਿਆ ਗਿਆ। ਪਤਾ ਨਹੀਂ ਉਸਦੇ ਦਿਮਾਗ ਤੇ ਕੀ ਅਸਰ ਹੋਇਆ ਕਿ ਸਾਰੀ ਰਾਤ ਇੱਕ ਪਲ ਵੀ ਨੀਂਦ ਨਹੀਂ ਆਈ। ਸਵੇਰ ਹੁੰਦੇ ਹੀ ਜਰਾ ਅੱਖ ਲੱਗੀ ਤਾਂ ਅਜਿਹਾ ਡਰਾਉਣਾ ਸੁਪਨਾ ਆਇਆ ਜੋ ਬਿਆਨ ਤੋਂ ਬਾਹਰ ਹੈ। ਅਸਦ ਖਾਨ ਕਹਿੰਦਾ ਕਿ ਅੱਲਾ ਦੇ ਆਸ਼ਿਕਾਂ ਨੂੰ ਕਿਸੇ ਦਾ ਡਰ ਨਹੀਂ ਹੁੰਦਾ, ਇਸ ਲਈ ਖਰੀਆਂ ਖਰੀਆਂ ਲਿਖ ਦਿੱਤੀਆਂ ਹੋਣਗੀਆਂ ਜੋ ਹਜ਼ੂਰ ਦੀ ਆਤਮਾ ਨੂੰ ਹਲੂਣ ਰਹੀਆਂ ਨੇ। ਔਰੰਗਜ਼ੇਬ ਅਸਦ ਖਾਨ ਨੂੰ ਕਹਿੰਦਾ ਕਿ ਉਹ ਸੱਚ ਜਾਣਿਆ ਤਾਂ ਕਿਸੇ ਨੇ ਉਸ ਦੇ ਧਾਰਮਿਕ ਵਿਸ਼ਵਾਸਾਂ ਤੇ ਅਮਲਾਂ ਦੀ ਅਜਿਹੀ ਨਿਖੇਧੀ ਨਹੀਂ ਕੀਤੀ। ਉਸ ਦੇ ਜ਼ਫਰਨਾਮੇ ਨੇ ਉਸਦੇ ਇਨਸਾਨੀ ਜਜ਼ਬੇ ਨੂੰ ਹਿਲਾਉਣ ਦਿੱਤਾ। ਅਸਦ ਖਾਨ ਕਹਿੰਦਾ ਕਿ ਇਹ ਤਾਂ ਸਾਰੇ ਮੰਨਦੇ ਕਿ ਉਹ ਵਡਿਆਈ ਵਾਲਾ ਪੀਰ ਹੈ। ਹਜ਼ੂਰ ਨੂੰ ਯਾਦ ਹੋ ਗਿਆ ਫੌਜਦਾਰ ਸੈਦ ਖਾਨ ਤੇ ਰਮਜ਼ਾਨ ਖਾਨ ਉਸ ਪੀਰ ਨਾਲ ਜਾ ਮਿਲੇ ਸਨ। ਅਸਦ ਖਾਨ ਬਾਦਸ਼ਾਹ ਨੂੰ ਕਹਿੰਦਾ ਕਿ ਉਸਨੂੰ ਇਹ ਸਮਝ ਨਹੀਂ ਆਉਂਦੀ ਕਿ ਇਸ ਵਿੱਚ ਦਿਲ ਤੇ ਲਾਉਣ ਵਾਲੀ ਕਿਹੜੀ ਗੱਲ ਹੈ। ਔਰੰਗਜ਼ੇਬ ਦੱਸਦਾ ਹੈ ਕਿ ਵਜ਼ੀਰ ਖਾਂ ਨੇ ਉਸ ਦੇ ਨਾਂ ਤੇ ਪਹਿਲਾਂ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ, ਫਿਰ ਉਸ ਪੀਰ ਨੂੰ ਅਨੰਦਪੁਰ ਛੱਡਣ ਲਈ ਮਜਬੂਰ ਕੀਤਾ, ਬਾਅਦ ਵਿੱਚ ਧੋਖੇ ਨਾਲ ਹਮਲਾ ਕਰਤਾ। ਲੜਾਈ ਵਿੱਚ ਉਸ ਪੀਰ ਦੇ ਬੇਟੇ ਸ਼ਹੀਦ ਹੋ ਗਏ। ਅਸਦ ਖਾਨ ਦਿਲੋਂ ਦੁੱਖ ਮਹਿਸੂਸ ਕਰਕੇ ਕਹਿੰਦਾ ਕਿ ਬਹੁਤ ਬੁਰੀ ਖਬਰ ਹੈ, ਫਕੀਰਾਂ ਦੀ ਬਦਦੁਆ ਤੋਂ ਰੱਬ ਬਚਾਵੇ। ਔਰੰਗਜ਼ੇਬ ਅੰਤਰੀਵ ਡਰ ਅਧੀਨ: ਬੇਸ਼ੱਕ ਮੈਂ ਉਸਦੇ ਬਾਪ ਤੇਗ ਬਹਾਦਰ ਦੇ ਕਤਲ ਦਾ ਹੁਕਮ ਦਿੱਤਾ ਸੀ, ਮਗਰ ਉਹ ਮੁਲਕੀ ਮਾਮਲਾ ਸੀ। ਪਰ ਵਜ਼ੀਰ ਖਾਨ ਨੇ ਮੇਰਾ ਨਾਂ ਬਦਨਾਮ ਕੀਤਾ ਹੈ ਔਰ ਇਸਲਾਮ ਦੀ ਤੋਹੀਨ ਕੀਤੀ ਹੈ। ਦੱਸ, ਉਸ ਨੂੰ ਕਿਆ ਸਜ਼ਾ ਦਿੱਤੀ ਜਾਵੇ? ਅਸਦ ਖਾਨ: ਡੂੰਘੀ ਸੋਚ ਵਾਲੀ ਬਾਤ ਹੈ ਜਹਾਨ ਪਨਾਹ। ਅੱਗੇ ਗੋਲਕੁੰਡਾ ਤੇ ਬੀਜਾਪੁਰ ਫਤਿਹ ਕਰਕੇ ਅਸੀਂ ਮਰਾਠਿਆਂ ਦਾ ਰਸਤਾ ਸਾਫ਼ ਕਰ ਦਿੱਤਾ। ਇਸ ਵਕਤ ਮੁਲਕ ਦੀ ਹਾਲਤ ਬਹੁਤ ਨਾਜ਼ੁਕ ਹੈ। ਆਖਰ ਪੰਜਾਬ ਵਿੱਚ ਵਜ਼ੀਰ ਖਾਨ ਨੇ ਸਿੱਖਾਂ ਨੂੰ ਕਾਬੂ ਵਿੱਚ ਰੱਖਿਆ ਹੋਇਆ ਹੈ। ਔਰੰਗਜ਼ੇਬ: ਸਭ ਪਹਿਲੂ ਮੈਂ ਅੱਛੀ ਤਰ੍ਹਾਂ ਸੋਚੇ ਹਨ, ਮੈਨੂੰ ਕੋਈ ਠੀਕ ਠਾਕ ਰਾਹ ਨਜ਼ਰ ਨਹੀਂ ਆਉਂਦਾ। ਅਸਦ ਖਾਨ: ਮੇਰਾ ਖਿਆਲ ਹੈ ਕਿ ਗੁਰੂ ਨੂੰ ਬਾਇੱਜ਼ਤ ਇੱਥੇ ਬੁਲਾਇਆ ਜਾਵੇ, ਉਸ ਦੀ ਤਸੱਲੀ ਕਰਕੇ ਸਲਾਹ ਕਰ ਲਈ ਜਾਏ। ਔਰੰਗਜ਼ੇਬ: ਅੱਗੇ ਦੋ ਦਫਾ ਮੈਂ ਪੈਗਾਮ ਭੇਜ ਚੁੱਕਾ, ਹੁਣ ਉਹ ਪੀਰ ਕਿਸੇ ਹਾਲਤ ਵਿੱਚ ਸਾਡੀ ਗੱਲ ਕਿਸੇ ਤੇ ਯਕੀਨ ਨਹੀਂ ਕਰੇਗਾ। ਅਸਦ ਖਾਨ: ਉਸਨੇ ਜ਼ਫਰਨਾਮੇ ਦੇ ਅਖੀਰ ਤੇ ਕਿਆ ਲਿਖਿਆ ਹੈ? ਔਰੰਗਜ਼ੇਬ: ਮੈਨੂੰ ਮਾਲਵੇ ਦੇ ਕਾਂਗੜ ਨਗਰ ਵਿੱਚ ਮਿਲਣ ਦਾ ਪੈਗਾਮ ਘੱਲਿਆ ਹੈ। ਅੰਤਰੀਵ ਅੰਦਰਲਾ ਮਾਮਲਾ, ਘਟਨਾ, ਇਸਲਾਮ ਮੁਸਲਮਾਨੀ ਧਰਮ, ਤੋਹੀਨ ਨਿਰਾਦਰ, ਨਾਜ਼ੁਕ ਕਮਜ਼ੋਰ, ਬਾਇੱਜ਼ਤ ਇੱਜ਼ਤ ਨਾਲ, ਯਕੀਨ ਭਰੋਸਾ, ਪੈਗਾਮ ਸੁਨੇਹਾ। ਔਰੰਗਜ਼ੇਬ ਅੰਦਰਲੇ ਡਰ ਅਧੀਨ ਕਹਿੰਦਾ, ਭਾਵੇਂ ਉਸਨੇ ਸ੍ਰੀ ਗੁਰੂ ਗੋਬਿੰਦ ਜੀ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕਤਲ ਦਾ ਹੁਕਮ ਦਿੱਤਾ, ਪਰ ਉਹ ਮੁਲਕੀ ਮਾਮਲਾ ਸੀ। ਵਜ਼ੀਰ ਖਾਨ ਨੇ ਉਸ ਦਾ ਨਾਂ ਬਦਨਾਮ ਕੀਤਾ, ਇਸਲਾਮ ਦੀ ਬੇਇੱਜ਼ਤੀ ਕੀਤੀ ਹੈ। ਬਾਦਸ਼ਾਹ ਔਰੰਗਜ਼ੇਬ ਅਸਦ ਖਾਨ ਤੋਂ ਪੁੱਛਦਾ ਕਿ ਉਸ ਨੂੰ ਕੀ ਸਜ਼ਾ ਦਿੱਤੀ ਜਾਵੇ। ਅਸਦ ਖਾਨ ਜਵਾਬ ਦਿੰਦਾ ਕਿ ਇਹ ਡੂੰਘੀ ਸੋਚ ਵਾਲੀ ਗੱਲ ਹੈ। ਉਹ ਕਹਿੰਦਾ ਹੈ ਕਿ ਅੱਗੇ ਗੋਲਕੁੰਡਾ, ਬੀਜਾਪੁਰ ਨੂੰ ਫਤਿਹ ਕਰਕੇ ਉਹਨਾਂ ਮਰਾਠਿਆਂ ਦਾ ਰਸਤਾ ਸਾਫ਼ ਕਰਤਾ। ਉਸ ਸਮੇਂ ਦੇਸ਼ ਦੀ ਹਾਲਤ ਬਹੁਤ ਕਮਜ਼ੋਰ ਹੈ। ਅੰਤ ਪੰਜਾਬ ਵਿੱਚ ਵਜ਼ੀਰ ਖਾਨ ਨੇ ਸਿੱਖਾਂ ਨੂੰ ਕਾਬੂ ਵਿੱਚ ਰੱਖਿਆ। ਔਰੰਗਜ਼ੇਬ ਕਹਿੰਦਾ ਹੈ ਕਿ ਉਸਨੇ ਸਾਰੇ ਪੱਖ ਚੰਗੀ ਤਰ੍ਹਾਂ ਸੋਚੇ ਹਨ, ਪਰ ਉਸ ਨੂੰ ਕੋਈ ਠੀਕ ਰਸਤਾ ਨਜ਼ਰ ਨਹੀਂ ਆਉਂਦਾ। ਅਸਦ ਖਾਨ ਕਹਿੰਦਾ ਹੈ ਕਿ ਉਸਦਾ ਖਿਆਲ ਹੈ ਕਿ ਗੁਰੂ ਸਾਹਿਬ ਨੂੰ ਬਾਇੱਜ਼ਤ ਇੱਥੇ ਬੁਲਾਇਆ ਜਾਵੇ, ਉਹਨਾਂ ਦੀ ਤਸੱਲੀ ਕਰਕੇ ਉਹਨਾਂ ਨਾਲ ਸਲਾਹ ਕਰ ਲਈ ਜਾਵੇ। ਔਰੰਗਜ਼ੇਬ ਨੇ ਦੱਸਿਆ ਕਿ ਉਹ ਦੋ ਵਾਰ ਸੁਨੇਹਾ ਭੇਜ ਚੁੱਕਾ ਹੈ। ਹੁਣ ਉਹ ਪੀਰ ਨੇ ਕਿਸੇ ਹਾਲਤ ਵਿੱਚ ਉਹਨਾਂ ਦੀ ਗੱਲ ਤੇ ਭਰੋਸਾ ਨਹੀਂ ਕਰਨਾ। ਅਸਦ ਖਾਨ ਪੁੱਛਦਾ, ਗੁਰੂ ਜੀ ਨੇ ਜ਼ਫਰਨਾਮੇ ਦੇ ਅੰਤ ਕੀ ਲਿਖਿਆ? ਔਰੰਗਜ਼ੇਬ ਦੱਸਦਾ ਕਿ ਗੁਰੂ ਜੀ ਨੇ ਉਸ ਨੂੰ ਮਾਲਵੇ ਦੇ ਕਾਂਗੜ ਨਗਰ ਵਿੱਚ ਮਿਲਣ ਦਾ ਸੁਨੇਹਾ ਘੱਲਿਆ ਹੈ। ਅਸਦ ਖਾਨ: ਇਸ ਵਕਤ ਦੱਖਣ ਵਿੱਚ ਸਾਡੀ ਹਾਲਤ ਇਤਨੀ ਖਰਾਬ ਕਿ ਹਜ਼ੂਰ ਇੱਕ ਦਿਨ ਲਈ ਵੀ ਇੱਧਰ ਉੱਧਰ ਨਹੀਂ ਜਾ ਸਕਦੇ। ਔਰੰਗਜ਼ੇਬ: ਤਾਂ ਫਿਰ ਕਿਆ ਢੰਗ ਵਰਤਿਆ ਜਾਵੇ? ਅਸਦ ਖਾਨ: ਹਜ਼ੂਰ ਆਪਣੇ ਹੱਥੀਂ ਖਤ ਲਿਖ ਕੇ ਇਤਬਾਰ ਯੋਗ ਕਾਸਦ ਹੱਥ ਭੇਜੋ। ਔਰੰਗਜ਼ੇਬ, ਜਿਵੇਂ ਕੋਈ ਗੱਲ ਜਚ ਗਈ ਹੁੰਦੀ ਹੈ, ਮੇਰਾ ਵੀ ਇਹੀ ਖਿਆਲ ਹੈ ਕਿ ਖਾਸ ਕਾਸਦ ਨੂੰ ਭੇਜ ਕੇ ਗੁਰੂ ਨੂੰ ਸੁਲ੍ਹਾ ਸਫਾਈ ਲਈ ਇੱਥੇ ਬੁਲਾਉਂਦਾ ਹੈ, ਉਹਨਾਂ ਦੀ ਹਿਫਾਜ਼ਤ ਦਾ ਖਾਤਰ ਖਵਾਹ ਇੰਤਜ਼ਾਮ ਕਰਦਾ ਹੈ। ਜਾਓ, ਮੀਰ ਮੁਨਸ਼ੀ ਔਰ ਦਇਆ ਸਿੰਘ ਨੂੰ ਦਰਬਾਰੇ ਖਾਸ ਵਿੱਚ ਹਾਜ਼ਰ ਕਰੋ, ਮੈਂ ਤਿਆਰ ਹੋ ਕੇ ਜਲਦੀ ਆਉਂਦਾ ਹਾਂ।
ਅਸਦ ਖਾਨ: ਜੋ ਹੁਕਮ ਜਹਾਨ ਪਨਾਹ। ਔਰੰਗਜ਼ੇਬ: ਦੇਖੋ, ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਅਸਦ ਖਾਨ: ਹਰਗਿਜ਼ ਨਹੀਂ ਜਹਾਨ ਪਨਾਹ। ਸਿਰ ਝੁਕਾ ਕੇ ਜਾਂਦਾ ਹੈ। ਔਰੰਗਜ਼ੇਬ ਬੇਚੈਨ ਕਮਰੇ ਅੰਦਰ ਘੁੰਮਦਾ, ਫਿਰ ਮਾਲਾ ਫੇਰਨ ਲੱਗਦਾ। ਜਦੋਂ ਮਨ ਨੂੰ ਫਿਰ ਵੀ ਟਿਕਾਉ ਨਹੀਂ ਮਿਲਦਾ ਤਾਂ ਜ਼ਫਰਨਾਮਾ ਲੈ ਕੇ ਉੱਚੀ ਉੱਚੀ ਪੜ੍ਹਦਾ ਹੈ। ਇਤਬਾਰਯੋਗ, ਭਰੋਸੇਯੋਗ, ਖਾਸ ਦੂਤ, ਹਿਫਾਜ਼ਤ, ਰੱਖਿਆ, ਖਾਤਰ ਖਵਾਹ ਬਹੁਤ ਅੱਛਾ, ਇੰਤਜ਼ਾਮ, ਪ੍ਰਬੰਧ, ਮੀਰ ਮੁੰਸ਼ੀ, ਵੱਡਾ ਮੁੰਸ਼ੀ, ਦਰਬਾਰੇ ਖਾਸ, ਜਿਸ ਦਰਬਾਰ ਵਿੱਚ ਮੀਰ ਵਜ਼ੀਰ ਤੇ ਖਾਸ ਲੋਕ ਬਾਦਸ਼ਾਹ ਨੂੰ ਮਿਲਣ, ਹਰਗਿਜ਼, ਬਿਲਕੁਲ। ਅਸਦ ਖਾਨ ਔਰੰਗਜ਼ੇਬ ਨੂੰ ਕਹਿੰਦਾ ਕਿ ਇਸ ਸਮੇਂ ਦੱਖਣ ਵਿੱਚ ਉਹਨਾਂ ਦੀ ਹਾਲਤ ਇੰਨੀ ਖਰਾਬ ਹੈ ਕਿ ਬਾਦਸ਼ਾਹ ਇੱਕ ਦਿਨ ਲਈ ਵੀ ਇੱਧਰ ਉੱਧਰ ਨਹੀਂ ਜਾ ਸਕਦੇ। ਔਰੰਗਜ਼ੇਬ ਪੁੱਛਦਾ ਕਿ ਫਿਰ ਕਿਹੜਾ ਢੰਗ ਵਰਤਿਆ ਜਾਵੇ? ਅਸਦ ਖਾਨ ਕਹਿੰਦਾ ਕਿ ਹਜ਼ੂਰ ਆਪਣੇ ਹੱਥਾਂ ਨਾਲ ਖਤ ਲਿਖ ਕੇ ਭਰੋਸੇਯੋਗ ਦੂਤ ਦੇ ਹੱਥ ਭੇਜਣ। ਔਰੰਗਜ਼ੇਬ ਨੂੰ ਜਿਵੇਂ ਗੱਲ ਜੱਚ ਗਈ ਹੋਵੇ, ਇਸ ਲਈ ਕਹਿੰਦਾ ਕਿ ਉਸ ਦਾ ਵੀ ਇਹੀ ਖਿਆਲ ਹੈ ਕਿ ਉਹ ਕਹਿੰਦਾ ਕਿਸੇ ਖਾਸ ਦੂਤ ਨੂੰ ਭੇਜ ਗੁਰੂ ਜੀ ਨੂੰ ਸੁਲਾਹ ਸਫਾਈ ਲਈ ਇੱਥੇ ਬੁਲਾਉਂਦਾ ਹੈ, ਉਹਨਾਂ ਰੱਖਿਆ ਦਾ ਬਹੁਤ ਅੱਛਾ ਪ੍ਰਬੰਧ ਕਰਦਾ ਹੈ। ਔਰੰਗਜ਼ੇਬ ਕਹਿੰਦਾ ਕਿ ਮੀਰ ਮੁੰਸ਼ੀ ਤੇ ਦਇਆ ਸਿੰਘ ਨੂੰ ਦਰਬਾਰੇ ਖਾਸ ਵਿੱਚ ਹਾਜ਼ਰ ਕਰੋ, ਆਪ ਤਿਆਰ ਹੋ ਕੇ ਜਲਦੀ ਆਉਂਦਾ ਹੈ। ਅਸਦ ਖਾਨ ਬਾਦਸ਼ਾਹ ਨੂੰ ਕਹਿੰਦਾ ਹੈ ਕਿ ਜੋ ਉਹਨਾਂ ਦਾ ਹੁਕਮ ਹੋਵੇ। ਔਰੰਗਜ਼ੇਬ ਅਸਦ ਖਾਨ ਨੂੰ ਕਹਿੰਦਾ ਹੈ ਕਿ ਉਹ ਕਿਸੇ ਨਾਲ ਗੱਲ ਨਾ ਕਰੇ। ਜਵਾਬ ਵਿੱਚ ਅਸਦ ਖਾਨ ਬਾਦਸ਼ਾਹ ਨੂੰ ਕਹਿੰਦਾ ਕਿ ਬਿਲਕੁਲ ਨਹੀਂ ਕਰੇਗਾ, ਸਿਰ ਝੁਕਾ ਕੇ ਚਲੇ ਜਾਂਦਾ ਹੈ। ਔਰੰਗਜ਼ੇਬ ਬੇਚੈਨੀ ਹਾਲਤ ਵਿੱਚ ਕਮਰੇ ਵਿੱਚ ਘੁੰਮਦਾ, ਫਿਰ ਮਾਲਾ ਫੇਰਨ ਲੱਗਦਾ। ਜਦ ਮਨ ਨੂੰ ਟਿਕਾ ਨਹੀਂ ਹੁੰਦਾ ਤਾਂ ਜ਼ਫਰਨਾਮਾ ਲੈ ਕੇ ਉੱਚੀ ਉੱਚੀ ਪੜ੍ਹਦਾ ਹੈ। ਤਾਂ ਪਿਆਰੇ ਵਿਦਿਆਰਥੀਓ, ਇਹ ਸੀ 10ਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਪਹਿਲੇ ਪਾਠ ਜ਼ਫਰਨਾਮਾ ਦਾ ਚੌਥਾ ਪਾਠ। ਅਗਲੀ ਵੀਡੀਓ ਵਿੱਚ ਆਪਾਂ ਇਸ ਦਾ ਪੰਜਵਾਂ ਪਾਠ ਕਰਾਂਗੇ। ਧੰਨਵਾਦ।